ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਮਸਰਾਂ ਮੂੰਗੀ ਦੀ ਦਾਲ ਬਣਾਵਾਂਗੇ, ਜੋ ਕਿ 15 ਮਿੰਟਾਂ 'ਚ ਹੀ ਰੈਡੀ ਹੋ ਜਾਊਗੀ। ਦਾਲ ਨੂੰ ਪਹਿਲਾਂ ਧੋ ਲਾਂਗੇ ਚੰਗੀ ਤਰ੍ਹਾਂ। 2 ਚਮਚੇ ਅਸੀਂ ਘੀ ਪਾਵਾਂਗੇ, ਉਹਦੇ ਵਿੱਚ ਅਸੀਂ ਜੀਰਾ ਪਾਵਾਂਗੇ। ਇਹ ਦਾਲ ਅਸੀਂ 15 ਮਿੰਟਾਂ ਦੇ ਵਿੱਚ ਰੈਡੀ ਕਰ ਸਕਦੇ ਹਾਂ ਬੜੇ ਅਸਾਨ ਤਰੀਕੇ ਦੇ ਨਾਲ। ਇਹਦੇ ਵਿੱਚ ਅਸੀਂ ਪਿਆਜ਼ ਪਾਵਾਂਗੇ। ਥੋੜ੍ਹਾ ਜਿਹਾ ਪਿਆਜ਼ ਨੂੰ ਸੇਕ ਲਗਾਵਾਂਗੇ। ਬਾਕੀ ਵੀ ਜੋ ਪਿਆਜ਼ ਰਹਿੰਦੇ ਅਸੀਂ ਪਾ ਲਾਂਗੇ ਇਹਦੇ ਵਿੱਚ। ਲਾਲ ਟਮਾਟਰ ਪਾਵਾਂਗੇ, ਇਹਨੂੰ ਸੇਕ ਲਗਾਵਾਂਗੇ। ਜਦੋਂ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੁੰਦਾ, ਫਿਰ ਅਸੀਂ ਹਰੀ ਮਿਰਚ ਇਹਦੇ ਵਿੱਚ ਪਾ ਦਾਂਗੇ। ਦੇਖ ਸਕਦੇ ਹਾਂ, ਲਾਲ ਹੋ ਚੁੱਕਿਆ ਸਾਡਾ ਤੜਕਾ। ਹੁਣ ਇਹਦੇ ਵਿੱਚ ਅਸੀਂ ਹਰੀ ਮਿਰਚ ਪਾਵਾਂਗੇ। ਹਰੀ ਮਿਰਚ ਨੂੰ ਸੇਕ ਲੱਗਣ ਤੋਂ ਬਾਅਦ ਇਹਦੇ ਵਿੱਚ ਨਮਕ ਪਾਵਾਂਗੇ, ਹਲਦੀ ਪਾਵਾਂਗੇ, ਥੋੜ੍ਹੀ ਜਿਹੀ ਦੇਗੀ ਮਿਰਚ ਪਾਵਾਂਗੇ, ਲਾਲ ਮਿਰਚ, ਪਾਣੀ ਪਾਵਾਂਗੇ ਇਹਦੇ ਵਿੱਚ, ਨਾਲ ਹੀ ਦਾਲ ਐਡ ਕਰ ਦਾਂਗੇ। ਹੁਣ ਅਸੀਂ ਕੁੱਕਰ ਨੂੰ ਬੰਦ ਕਰਾਂਗੇ। 5-6 ਸੀਟੀਆਂ ਲੱਗਣ ਤੋਂ ਬਾਅਦ ਦਾਲ ਸਾਡੀ ਬਣ ਕੇ ਤਿਆਰ ਆ। ਕੁੱਕਰ ਨੂੰ ਖੋਲ੍ਹ ਕੇ ਦੇਖਦੇ ਹਾਂ ਕਿੱਦਾਂ ਦੀ ਬਣੀ ਆ ਦਾਲ ਜੀ। ਦੇਖ ਲਓ, ਦੇਖ ਸਕਦੇ ਆ ਦਾਲ ਸਾਡੀ ਬਣ ਚੁੱਕੀ ਆ। ਇਹਦੇ ਵਿੱਚ ਸੁੱਕਾ ਧਨੀਆ ਜਾਂ ਤੁਸੀਂ ਹਰਾ ਧਨੀਆ ਐਡ ਕਰ ਸਕਦੇ ਆ। Thank you. ਇੱਦਾਂ ਹੀ ਤੁਸੀਂ ਵੀ ਘਰ ਵਿੱਚ ਆਸਾਨੀ ਨਾਲ ਦਾਲ ਬਣਾ ਸਕਦੇ ਹੋ। Thank you video ਦੇਖਣ ਲਈ। Subscribe my channel, please.